ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ। ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਹਾ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜੱਖ ਜੀ ਦੇ ਜੱਦੀ ਪਿੰਡ ਨਰੂੜ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਸੰਸਥਾ ਵੱਲੋਂ ਐਨ ਆਰ I ਸੰਗਤਾਂ ਦੀ ਮਦਦ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਅਜਨਾਲੇ ਦੇ ਪਿੰਡ ਹਰੜ ਖੁਰਦ ਦੇ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਗਾਇਆ ਗਿਆ ਹੈ ਤੇ ਜਿੱਥੇ ਕਿ ਡਾਕਟਰਾਂ ਦੀ ਟੀਮ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈ ਫ੍ਰੀ ਦਿੱਤੀ ਜਾ ਰਹੀ ਹੈ। ਇਹਨਾਂ ਕੈਂਪਾਂ ਦੌਰਾਨ ਸਾਨੂੰ ਸਹਿਯੋਗ ਦਿੱਤਾ ਹੈ ਜੀ ਵੈਟਰਨਜ਼ ਵੈਲਫੇਅਰ ਆਰਗੇਨਾਈਜੇ਼ਸ਼ਨ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪ੍ਰਧਾਨ ਸੂਬੇਦਾਰ ਦਿਲਬਾਗ ਸਿੰਘ ਜੀ, ਕੈਪਟਨ ਰਣਜੋਤ ਸਿੰਘ ਜੀ, ਸੂਬੇਦਾਰ ਬਖਸ਼ੀਸ਼ ਸਿੰਘ ਜੀ, ਵੀਰ ਰਣਜੋਤ ਸਿੰਘ ਜੀ ਬਾਜਵਾ। ਇਨੀ ਪੂਰੇ ਕੈਂਪਾਂ ਦੌਰਾਨ ਸਾਨੂੰ ਰਿਹਾਇਸ਼ ਦਾ ਪ੍ਰਬੰਧ ਕੀਤਾ ਤੇ ਲੰਗਰ ਪਾਣੀ ਸਾਡਾ ਪ੍ਰਬੰਧ ਕੀਤਾ ਹੈ ਤੇ ਸੰਸਥਾ ਦੀ ਸਮੂਹ ਟੀਮ ਵੱਲੋਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਹਾਂ ਤੇ ਸੰਸਥਾ ਨੇ ਲਗਾਤਾਰ ਕੈਂਪਾਂ ਦੌਰਾਨ ਇਹਨਾਂ ਤੋਂ ਸੇਵਾਵਾਂ ਲਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਹੁਸ਼ਿਆਰਪੁਰ ਤੋਂ GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਸ਼ੁਰੂ ਹੋ ਗਿਆ ਹੈ ਜੀ।
ਦੋ ਦਿਨ ਲਗਾਤਾਰ ਸਾਡੇ ਨਾਲ ਐਕਸ ਸਰਵਿਸਮੈਨ ਅਵਤਾਰ ਸਿੰਘ ਜੀ ਨੇ ਵੀ ਸਾਨੂੰ ਸੇਵਾਵਾਂ ਦਿੱਤੀਆਂ ਨੇ ਜੀ, ਜੋ ਕਿ ਉੱਨੀ ਸੌ ਸੱਤਰ ਦੇ ਪੈਨਸ਼ਨ ਆਏ ਹੋਏ ਨੇ। ਉਹਨਾਂ ਦਾ ਵੀ ਦਿਲ ਦੀ ਗਹਿਰਾਈ ਧੰਨਵਾਦ ਕਰਦੇ ਹਾਂ ਜੀ।
ਜਿਹੜੀਆਂ ਸੰਗਤਾਂ ਨੇ ਦਵਾਈ ਲੈਣੀ ਹੋਵੇ, ਉਹ ਗੁਰੂ ਘਰ ਆ ਕੇ ਦਵਾਈ ਫ੍ਰੀ ਵਿੱਚ ਲਿਜਾ ਸਕਦੇ ਨੇ ਜੀ। ਕੈਂਪ ਦੀ ਸਮਾਪਤੀ ਦਸ ਵਜੇ ਹੋ ਜਾਵੇਗੀ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ, ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਮੈਡੀਕਲ ਕੈਂਪ ਸ਼ੁਰੂ ਹੋ ਗਿਆ ਹੈ ਜੀ। ਜਿਹੜੀਆਂ ਸੰਗਤਾਂ ਨੇ ਦਵਾਈ ਲੈਣੀ ਹੋਵੇ, ਗੁਰੂ ਘਰ ਆ ਕੇ ਦਵਾਈ ਫ੍ਰੀ ਵਿੱਚ ਲਿਜਾ ਸਕਦੀਆਂ ਨੇ। ਕੈਂਪ ਦੀ ਸਮਾਪਤੀ ਦਸ ਵਜੇ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਜਦੋਂ ਵੀ ਪੰਜਾਬ ਉੱਤੇ ਕੋਈ ਸਮੱਸਿਆ ਆਈ ਆ, ਅਤੇ GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਜਿੰਨੀ ਵੀ ਸੰਗਤਾਂ ਨੇ ਸਹਿਯੋਗ ਕੀਤਾ, ਗੁਰੂ ਸਾਹਿਬ ਨੇ ਬਲ ਬਖਸ਼ਿਆ ਅਤੇ ਲਗਾਤਾਰ ਉਸ ਮੁਸੀਬਤ ਦੀ ਘੜੀ 'ਚ ਪੰਜਾਬ ਨਾਲ ਸੰਸਥਾ ਖੜ੍ਹ ਕੇ ਨਾਲ ਸੇਵਾਵਾਂ ਦੇ ਰਹੀ ਹੈ। ਦੋ ਹਜ਼ਾਰ ਅਠਾਰਾਂ ਸੰਸਥਾ ਦਾ ਕੰਮਕਾਰ ਸ਼ੁਰੂ ਹੋਇਆ ਦੋ ਹਜ਼ਾਰ ਅਠਾਰਾਂ ਵਿੱਚ ਜੀ, ਅਤੇ ਦੋ ਹਜ਼ਾਰ ਉੱਨੀ ਵਿੱਚ ਜਦੋਂ ਹੜ੍ਹ ਆਏ ਨੇ ਅਤੇ ਜ਼ਿਲ੍ਹਾ ਜਲੰਧਰ, ਹਲਕਾ ਸ਼ਾਹਕੋਟ ਅਤੇ ਲ- ਤਹਿਸੀਲ ਲੋਹੀਆਂ ਖਾਸ ਦੇ ਪਿੰਡ ਮੁੰਡੀ ਚੋਲੀਆਂ ਵਿਖੇ ਸੰਸਥਾ ਵੱਲੋਂ ਤਿੰਨ ਮਕਾਨਾਂ ਮਕਾਨਾਂ ਦੀ ਉਸਾਰੀ ਕਰਵਾ ਕਰਵਾਈ ਗਈ ਸੀ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਹੈ, ਉਸ ਵਿੱਚ ਵੀ ਸੰਸਥਾ ਵੱਲੋਂ ਲਗਾਤਾਰ ਸੇਵਾਵਾਂ ਦਿੱਤੀਆਂ ਗਈਆਂ ਜੀ, ਜਿੱਥੇ ਕਿ ਪਾਣੀ ਦੀ ਸੇਵਾ ਹੋ ਗਈ, ਰਾਸ਼ਨ ਦੀ ਸ- ਸੇਵਾ ਹੋ ਗਈ ਅਤੇ ਗਰਮ ਕੱਪੜਿਆਂ ਦੀ ਸੇਵਾ ਹੋ ਗਈ। ਅਤੇ ਲਗਾਤਾਰ ਸੰਸਥਾ ਵੱਲੋਂ ਕਿਸਾਨ ਅੰਦੋਲਨ ਵਿੱਚ ਵੀ ਸੇਵਾਵਾਂ ਦਿੱਤੀਆਂ ਗਈਆਂ। ਫਿਰ ਜਦੋਂ ਕਰੋਨਾ ਕਾਲ ਆਇਆ, ਉਸ ਵਕਤ ਵੀ ਸੰਸਥਾ ਵੱਲੋਂ ਰਾਸ਼ਨ ਦੀ ਸੇਵਾ ਸੰਗਤਾਂ ਨੂੰ ਕੀਤੀ ਗਈ ਆ। ਬਾਕੀ ਸੰਸਥਾ ਵੱਲੋਂ ਲਗਾਤਾਰ ਮੈਡੀਕਲ ਕੈਂਪ, ਖੂਨਦਾਨ ਕੈਂਪ ਅਤੇ ਬੂਟਿਆਂ ਦੇ ਲੰਗਰ, ਬੂਟਿਆਂ ਦੇ ਲਗਾ ਲੰਗਰ ਵੀ ਲਗਾਤਾਰ।